ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਤੇ ਇਸ ਵਕਤ ਅਸੀਂ ਪਿੰਡ ਹੋਲਾਂਵਾਲੀ ਹੈ, ਜਿੱਥੇ ਅੱਜ ਇੰਟਰਨੈਸ਼ਨਲ ਪੰਥ ਦਲ ਪਹੁੰਚਿਆ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਬਾਬਾ ਜੀ ਨੇ। ਤਾਂ ਜਿਹੜੀਆਂ ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਾਬਾ ਜੀ ਤੁਸੀਂ ਇਸ ਪਿੰਡ ਹੋਲਾਂਵਾਲੀ ਵਿੱਚ ਪਹੁੰਚੇ ਤਾਂ ਕੀ ਪ੍ਰੋਗਰਾਮ ਸੀਗਾ ਤੇ ਕੌਣ ਕੌਣ, ਕਿੰਨੇ ਕੁ ਜਿਹੜੀਆਂ ਸੰਗਤਾਂ ਨੇ ਪੰਥ ਦਲ ਦੇ ਵਿੱਚ ਹਾਜ਼ਰ ਹੋਈਆਂ?
ਅੱਜ ਅਸੀਂ ਇੰਟਰਨੈਸ਼ਨਲ ਪੰਥਕ ਦਲ ਵੱਲੋਂ, ਜਿਨ੍ਹਾਂ ਦੇ ਸਰਪ੍ਰਸਤ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਭਤੀਜੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੀ ਰਹਿਨੁਮਾਈ ਹੇਠ, ਜੋ ਸਰਪ੍ਰਸਤੀ ਹੇਠ ਜਥੇਬੰਦੀ ਚੱਲ ਰਹੀ ਹੈ, ਅਸੀਂ ਅੱਜ ਪਿੰਡ ਹੋਲਾਂਵਾਲੀ ਵਿਖੇ ਪਹੁੰਚੇ ਹਾਂ, ਜਿੱਥੇ ਕਿ ਅਨੇਕਾਂ ਹੀ ਪਰਿਵਾਰਾਂ ਨੇ ਜਥੇਬੰਦੀ ਦੀ ਜੋ ਸੇਵਾਵਾਂ ਚੱਲ ਰਹੀਆਂ, ਜਥੇਬੰਦੀ ਦੀਆਂ ਸੇਵਾਵਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਇਸ ਨਗਰ ਤੋਂ, ਮੈਂ ਆਪ ਦੇ ਮੂੰਹੋਂ ਨਹੀਂ ਕਹਿਣਾ ਚਾਹੁੰਦਾ, ਤੁਸੀਂ ਆਪ ਕੈਮਰੇ ਥਾਣੀ ਵਿਖਾ ਸਕਦੇ ਵੀ ਕਿੰਨੀਆਂ ਸੰਗਤਾਂ ਨੇ ਅੱਜ, ਜਿੰਨੇ ਪਰਿਵਾਰ ਜਿਹੜੇ ਆ, ਅਨੇਕਾਂ ਹੀ ਪਰਿਵਾਰ ਮੈਂ ਕਹੂੰਗਾ ਵੀ ਅੱਜ ਜਥੇਬੰਦੀ ਦੇ ਪਰਿਵਾਰ ਦਾ ਹਿੱਸਾ ਬਣੇ ਆ।
ਜੀ। ਜੀ।
ਔਰ ਇਹ ਜਥੇਬੰਦੀ ਨੂੰ ਜੋ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਨਿਯੁਕਤੀਆਂ ਹੋਈਆਂ ਆ, ਇਹਨਾਂ ਨਿਯੁਕਤੀਆਂ ਦੇ ਨਾਲ ਇਹਨਾਂ ਨੂੰ ਸੇਵਾਵਾਂ ਦਾ ਜੋ ਸਾਡੀ ਜਥੇਬੰਦੀ ਦਾ ਏਜੰਡਾ ਆ, ਜਿਸ ਤਰ੍ਹਾਂ ਕਿ ਸਮਾਜ ਸੇਵਾ, ਧਾਰਮਿਕ, ਆਰਥਿਕ ਪੱਖੋਂ ਜੋ ਕੌਮ ਨੂੰ, ਪੰਥ ਨੂੰ ਢਾਹ ਲਾਈ ਜਾ ਰਹੀ ਆ, ਉਹਨਾਂ ਪ੍ਰਤੀ ਅਸੀਂ ਕਿਸ ਤਰ੍ਹਾਂ, ਜਾਂ ਕਿਸਾਨੀ ਦੇ ਮੁੱਦਿਆਂ ਤੇ ਮੇਰੇ ਨਾਲ ਜਿਸ ਤਰ੍ਹਾਂ ਮੇਰੇ ਤੋਂ ਬਾਅਦ ਉਹ ਵੀ ਬੋਲਣਗੇ ਭਾਈ ਕਿਰਪਾ ਸਿੰਘ ਨੱਥੂ ਵਾਲਾ।
ਗੱਲ ਕਰੀਏ ਮੁੱਦਿਆਂ ਦੀ ਤਾਂ ਇਸ ਇੰਟਰਨੈਸ਼ਨਲ ਪੰਥਕ ਦਲ ਦੇ ਜਿਹੜੇ ਮੁੱਦੇ ਨੇ, ਉਹ ਕੀ ਕੀ ਮੁੱਦੇ ਨੇ ਤੁਹਾਡੇ, ਕੀ ਕੀ ਸਟੇਟ?
ਸਭ ਤੋਂ ਪਹਿਲਾਂ ਤਾਂ ਸਾਡਾ ਧਾਰਮਿਕ ਮੁੱਦਾ ਹੈ ਕਿ ਜਿਸ ਤਰ੍ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੈ, ਜਾਂ ਅੱਜ ਤੋਂ ਦਹਾਕਿਆਂ ਪਹਿਲੋਂ 92 ਦੇ ਵਿੱਚ 95 ਤੱਕ ਜੋ ਚੱਲਿਆ, ਜੋ ਬੇਅੰਤੇ ਬੁੱਚੜ ਵੱਲੋਂ ਕਹਿਰ ਕੀਤਾ ਗਿਆ ਸੀ, ਉਹਦੇ ਵਿੱਚ ਸਾਡੇ ਮੇਰੀ ਕੌਮ ਦੇ ਮਹਾਨ ਸ਼ਹੀਦ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਉਹਨਾਂ ਨੂੰ ਸ਼ਹੀਦ ਕੀਤਾ ਗਿਆ ਔਰ ਪੰਥਕ ਕਹਾਉਣ ਵਾਲੀ ਸਰਕਾਰ ਆਈ।
ਜੀ।
10 ਸਾਲ ਉਹਨਾਂ ਦੇ ਕਤਲ ਦੀ ਫਾਈਲ ਉਹਨਾਂ ਨੇ ਆਪਦੇ ਗੋਡੇ ਥੱਲੇ ਨੱਪ ਕੇ ਰੱਖੀ, ਕੌਮ ਨੂੰ ਕੋਈ ਇਨਸਾਫ ਨਹੀਂ ਮਿਲਿਆ। ਅਸੀਂ ਉਸ ਇਨਸਾਫ ਵਾਸਤੇ ਵੀ ਜਿਹੜੀ ਜਥੇਬੰਦੀ ਆ ਤਤਪਰ ਆ, ਪਹੁੰਚ ਕਰ ਰਹੀ ਆ।
ਤੇ ਜੇ ਗੱਲ ਕਰੀਏ ਤਾਂ ਵੀ ਭੈਣਾਂ ਵੀ ਜਥੇਬੰਦੀ ਦੇ ਵਿੱਚ ਸ਼ਾਮਲ ਹੁੰਦੀਆਂ ਨੇ, ਤਾਂ ਕੀ ਕੁਝ ਭੈਣਾਂ ਵਾਸਤੇ ਵੀ ਤੁਸੀਂ ਸਟੈਂਡ ਲੈਂਦੇ ਹੋ, ਜਿਵੇਂ ਦਾਜ ਦਾ ਹੋ ਗਿਆ ਜਾਂ ਕੁਝ ਹੋਰ ਮਸਲੇ ਹੁੰਦੇ ਨੇ, ਕੀ ਇਹ ਮਸਲਿਆਂ ਤੇ ਕੋਈ ਤੁਸੀਂ ਚਰਚਾ ਜਾਂ ਕੋਈ ਗੱਲਬਾਤ ਹੁੰਦੀ ਹੈ ਤੁਹਾਡੀ?
ਹਾਂਜੀ। ਹਾਂਜੀ, ਹਾਂਜੀ। ਹਾਂਜੀ, ਸਾਡਾ ਬਕਾਇਦਾ ਹੀ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਆਰਥਿਕ, ਸਮਾਜਿਕ ਤੇ ਧਾਰਮਿਕ ਤਿੰਨ ਮੁੱਦਿਆਂ ਤੇ ਸਾਡੀ ਜਿਹੜੀ ਗੱਲਬਾਤ ਨਹੀਂ, ਸੈਮੀਨਾਰ ਵੀ ਸਾਡੀ ਜਥੇਬੰਦੀ ਵੱਲੋਂ ਕੀਤੇ ਜਾਂਦੇ ਆ।
ਜੀ।
ਇਹਦੇ ਵਿੱਚ ਇਹ ਨਹੀਂਗਾ ਕਿ ਇਕੱਲੇ ਸਿੰਘ ਹੀ ਸ਼ਾਮਲ ਹੁੰਦੇ, ਨਹੀਂ, ਬੀਬੀਆਂ ਵੀ ਵੱਧ ਚੜ੍ਹ ਕੇ, ਜਿਸ ਤਰ੍ਹਾਂ ਕਿ ਹੁਣ ਮੈਂ ਸਮਝਦਾ ਕਿ ਜੋ 18 ਨਵੰਬਰ ਨੂੰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਸਤਿਕਾਰਯੋਗ ਪਿਤਾ ਬਾਬਾ ਜੋਗਿੰਦਰ ਸਿੰਘ, ਉਹਨਾਂ ਦੀ ਬਰਸੀ ਆ ਰਹੀ ਆ। ਉਸ ਮੌਕੇ ਤੇ ਮੈਂ ਇਹ ਵੀ ਤੁਹਾਨੂੰ ਕਹਿਣਾ ਚਾਹੁੰਦਾ ਤੁਹਾਡੇ ਚੈਨਲ ਦੇ ਰਾਹੀਂ ਕਿ ਉੱਥੇ ਬੀਬੀਆਂ ਜਿਹੜੀਆਂ ਆ, ਵੱਧ ਤੋਂ ਵੱਧ ਬੀਬੀਆਂ ਬੁਲਾਰੇ ਵੀ ਸਾਡੇ ਉੱਥੇ ਜਾਂਦੇ ਨੇ। ਜਿਸ ਤਰ੍ਹਾਂ ਮੈਂ ਸਮਝਦਾ ਕਿ ਜਿਸ ਤਰ੍ਹਾਂ ਆਪਣੇ ਸਿੰਘ ਨੇ, ਕੌਮ ਦੇ ਮਹਾਨ ਆਗੂ ਨੇ, ਸਾਡੀ ਦੇ ਪੰਥ ਦਰਦ ਰੱਖਣ ਵਾਲੇ ਨੇ, ਉਹਨਾਂ ਵੱਲੋਂ ਜੋ ਉੱਥੇ ਸਮਾਜ ਨੂੰ ਸੇਧ ਦੇਣ ਵਾਸਤੇ ਜਾਂ ਪੰਥ ਦਰਦ ਲੈ ਕੇ ਜਿਹੜੇ ਆਉਂਦੇ ਨੇ, ਪੰਥਕ ਮੁੱਦਿਆਂ ਤੇ ਵਿਚਾਰ ਕਰਨੀ, ਇਸੇ ਤਰ੍ਹਾਂ ਬੀਬੀਆਂ ਵੀ ਜਿਹੜੀਆਂ ਆਪਣੇ ਵਿਚਾਰ ਰੱਖ ਸਕਦੀਆਂ ਨੇ।